ਹਾਂਜੀ, welcome ਦੋਸਤੋ, ਤੇ ਹੋਪ ਤੁਸੀਂ ਠੀਕ ਹੋਵੋਗੇ ਸਾਰੇ। ਤੇ ਆਪਣਾ ਐਜ਼ ਯੂਜੂਅਲ ਜਿੱਦਾਂ ਡੇ ਦੀ ਸ਼ੁਰ- ਸ਼ੁਰੂਆਤ ਹੁੰਦੀ ਹੈ, ਉੱਦਾਂ ਹੀ ਹੋ ਰਹੀ ਹੈ। ਠੀਕ ਹੈ ਜੀ, ਤੇ ਆਪਣਾ ਕੰਮ ਕਰਾਂਗੇ। ਤੇ ਅੱਜ ਆ ਰਹੀਆਂ ਜੋਤਾਂ, ਤੇ ਜਦੋਂ ਸਟਾਰਟ ਹੋ ਗਈਆਂ ਫਿਰ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਜਾਵਾਂਗੇ। ਮਤਲਬ ਕਿ ਦਸ ਤੋਂ ਬਾਰਾਂ ਜੋਤਾਂ ਹੈਗੀਆਂ ਵਾ, ਨਾਲ ਇੱਕ ਸ਼ੋਭਾ ਯਾਤਰਾ ਕੱਢਣੀ ਉਹਨਾਂ ਨੇ। ਤੇ ਕੱਲ੍ਹ 'ਚ ਥੋੜ੍ਹੀ ਜਿਹੀ ਮਿਸਟੇਕ ਹੋ ਗਈ, ਉਹ ਨਗਰ ਕੀਰਤਨ ਸ਼ੋਭਾ ਯਾਤਰਾ ਕੱਢਣੀ ਹੈ, ਜਿਹਦੇ ਵਿੱਚ ਜੋਤਾਂ ਦੇ ਦਰਸ਼ਨ ਕਰਾਏ ਜਾਏਗੇ ਤੇ ਆਪਾਂ ਸਾਰਿਆਂ ਨੇ ਦਰਸ਼ਨ ਕਰਨੇ ਆ। ਤੇ ਜਿਹੜੇ ਲਾਗੇ ਬੰਨੇ ਜੇ ਜਿਹੜੇ ਸੁਲਤਾਨਪੁਰ ਦੇ ਕੋਲ ਕੋਲ ਦੇ ਹੈਗੇ ਆ, ਉਹ ਆ ਕੇ ਦਰਸ਼ਨ ਵੀ ਜ਼ਰੂਰ ਕਰਿਓ, ਕਿਉਂਕਿ ਕਾਫੀ ਦੂਰ ਦੂਰ ਤੋਂ ਜੋਤਾਂ ਨੇ ਆਉਣਾ ਵਾ। ਤੇ ਬਾਕੀ ਆਪਾਂ ਮਿਲਦੇ ਹਾਂ। ਹੋਰ ਬਾਈਓ ਮੈਂ ਹੋਰ ਭਾਈਓ ਮੈਂ ਗਿਆ ਸੀਗਾ ਮਿੰਤੀ ਮਾਰਨ, ਇੱਕ ਹੈਗੀ ਸੀਗੀ ਆਪਣੇ ਤਲਵੰਡੀ ਚੌਧਰੀਆਂ ਕੋਲ ਸੀਗੀ, ਤੇ ਮਿੰਤੀ ਮਾਰ ਕੇ ਆਏ ਆ। ਤੇ ਉੱਥੇ ਗਏ ਆ ਗਏ ਆ ਤੇ ਉਹਨਾਂ ਦਾ ਹੀ ਮਨ ਹੀ ਕਦੀ ਬਣ ਰਿਹਾ ਸੀ, ਕਦੀ ਨਹੀਂ ਬਣ ਰਿਹਾ ਸੀ। ਪਰ ਉੱਥੋਂ ਵੀ ਚਲੋ ਕਰ ਆਏ ਆ, ਮਿੰਤੀ ਮਾਰ ਆਏ ਆ। ਹੁਣ ਉਹਨਾਂ ਦਾ ਬਣਾਵਾਂਗੇ ਆਪਾਂ ਜਿਹੜਾ ਪਲੋਟ।
ਤੋ ਹਾਂਜੀ ਗਾਇਜ਼, ਮੈਂ ਤੁਹਾਡਾ ਨਵੀ ਤੇ ਹੁਣ ਅਸੀਂ ਚੱਲੇ ਆ ਜੋਤਾਂ ਦੇਖਣ, ਕਿੱਥੇ ਕੁ ਪਹੁੰਚ ਗਈਆਂ ਵਾ ਜੋਤਾਂ ਆ ਰਹੀਆਂ ਵਾ ਸਾਡੇ ਇੱਥੇ, ਤੁਹਾਨੂੰ ਦੱਸਿਆ ਹੋਣਾ ਉਹਨੇ ਕਿ ਬਾਣੇ।
ਅੱਗੇ ਰੋਟੀ ਰਾਟੀ ਖਾ ਕੇ ਆਪਾਂ ਘਰ ਦਾ ਕੰਮ ਸੀਗਾ ਥੋੜ੍ਹਾ ਜਿਹਾ, ਉਹ ਕੀਤਾ। ਫਿਰ ਹੁਣ ਦੇਖਣ ਚੱਲੇ ਆ ਕਿੱਥੋਂ ਤੱਕ ਆਪਣੇ ਜੋਤਾਂ ਪਹੁੰਚ ਗਈਆਂ ਨੇ, ਜਿਹੜੇ ਆਪਣੇ ਜੋਤਾਂ ਨੇ ਰਹਿਣਾ।
ਹੂੰ ਤੇ ਤਿੰਨ ਦਿਨ ਤੁਹਾਨੂੰ ਦਰਸ਼ਨ ਕਰਾਵਾਂਗੇ ਜੋਤਾਂ ਦੇ।
ਤੇ ਹੋਰ ਅੱਜ ਦਾ ਜਿੱਦਾਂ ਆਪਣਾ ਸ਼ੋਭਾ ਯਾਤਰਾ, ਮੇਰੇ ਮੂੰਹੋਂ ਮਮਾ ਹਰ ਵਾਰੀ ਨਗਰ ਕੀਰਤਨ ਹੀ ਨਿਕਲਦਾ
ਨਗਰ ਕੀਰਤਨ ਹੁਣ ਬਾਬੇ ਦਾ ਲੰਘਿਆ ਨਾ, ਤਾਂ ਕਰਕੇ ਨਿਕਲਦਾ।
ਬਾਬੇ। ਹਾਂ, ਤੇ ਸ਼ੋਭਾ ਆਪਣੀ ਸ਼ੋਭਾ ਯਾਤਰਾ ਵਾ, ਕਲਸ਼ ਯਾਤਰਾ ਵਾ, ਤੇ ਠੀਕ ਆ।
ਵਾਧੂ ਵੱਡਾ ਹੋਣਾ ਵਾ।
ਮਤਲਬ ਕਿ ਕਈਆਂ ਨੇ ਸਟੋਰੀ ਪਾਈ ਆ, ਆਪਾਂ ਸਟੋਰੀ ਦੇਖੀ ਆ, ਹੁਣ ਜਾ ਕੇ ਉੱਦਾਂ ਦੇਖਦੇ ਆ।
ਹਾਂਜੀ, ਹੁਣ ਆਪਾਂ ਆ ਗਏ ਇੱਧਰ ਤੇ ਉਹ ਦੇਖੋ ਤੁਰ ਪਈ ਹੋਈ ਆ, ਉਹ ਬੈਂਡ ਆ ਗਿਆ।
ਦੇਖੋ, ਕਹਿੰਦੇ ਬੰਬੇ ਤੋਂ ਬੈਂਡ ਕੀਤਾ ਵਾ।
ਆ ਗਈ ਜੈ ਮਾਤਾ ਦੀ।
ਆਹ ਦੇਖੋ ਘੋੜਾ ਪਿੱਛੇ ਰੱਖ,
ਆਹ ਘੋੜੇ ਆ ਦੋ।
ਉਹ ਬਜਰੰਗ
ਆਈ ਬਾਣੇ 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 ਵਾਲੇ ਦਾ
ਉੱਪਰ ਕਰਕੇ ਦਿਖਾ।
ਆਏ ਤਾਂ ਆਪਾਂ ਜੋਤਾਂ ਦਿਖਾਈਏ। ਉਹ ਹਾਂਜੀ ਗਾਇਸ, ਜੋਤਾਂ ਦਾ ਤੁਰ ਚੁੱਕੀਆਂ ਵਾ ਤੇ ਉਧਰਲੀ ਸਾਈਡ ਬਹੁਤ ਜ਼ਿਆਦਾ ਰਸ਼ ਸੀ, ਤਾਂ ਕਰਕੇ ਅਸੀਂ ਵਾਪਸ ਮੁੜ ਆਏ ਆ। ਹੁਣ ਜਦੋਂ ਆਪਣੇ
ਉਹ ਜਾਣ ਨਹੀਂ ਦਿੰਦੇ, ਅੱਗੇ ਜਾਣ ਨਹੀਂ ਦਿੰਦੇ। ਤੇ ਹੁਣ ਆਪਣੇ ਘਰ ਦੇ ਅੱਗੇੋਂ ਨਿਕਲਣੀਆਂ ਜੋਤਾਂ, ਉਦੋਂ ਤੁਹਾਨੂੰ ਕੱਲੀ ਕੱਲੀ ਜੋਤ ਦੇ ਆਪਾਂ ਦਰਸ਼ਨ ਕਰਾਵਾਂਗੇ।
ਉਦੋਂ ਦਿਖਾਣੇ ਤਾਂ ਉਹ ਸੱਤ
ਆਹ ਦੇਖੋ ਲੰਗਰ ਵੀ ਲੱਗਾ ਇੱਧਰ, ਉਹ ਦੇਖੋ ਉਹ ਲੰਗਰ ਲੱਗਾ ਹੋਇਆ ਉਧਰ ਉਧਰ ਉਧਰ।
ਉਹ ਦੇਖੋ ਇੱਧਰ।
ਉਹ ਦੇਖੋ ਇਹ ਲੰਗਰ ਵੀ ਲੱਗਾ ਆਪਣੇ ਸਾਰੇ।
ਹਾਂ,
ਤੇ ਗਾਇਸ ਹਾਂਜੀ
ਹੁਣ ਆਪਾਂ ਚੱਲਦੇ ਆ ਮੰਦਰ ਦੀ ਡੈਕੋਰੇਸ਼ਨ ਦਿਖਾਉਣ। ਬਹੁਤ ਸੋ- ਮੰਦਰ ਦੀ ਡੈਕੋਰੇਸ਼ਨ ਦਿਖਾਉਣ ਚੱਲੇ, ਬਹੁਤ ਸੋਹਣੀ ਹੋਈ ਡੈਕੋਰੇਸ਼ਨ।
ਕਿੱਥੇ ਦਿਖਾਣ? ਅੱਛਾ ਠੀਕ ਹੈ। ਦੇਖੋ ਜੀ ਆਪਾਂ ਮੰਦਰ ਵੱਲ ਜਾ ਰਹੇ ਹਾਂ, ਐਨ ਵਧੀਆ ਪੂਰੀ ਗੱਲਬਾਤ ਓਕੇ ਕਰਾ ਕੇ।
ਲਾਈਟਾਂ ਦੇਖੋ ਕਿੰਨੀਆਂ ਲੱਗੀਆਂ।
ਹਾਂ ਮਾਈ ਦੀਆਂ ਜਦੋਂ ਜੋਤਾਂ ਆਣੀਆਂ ਤੇ ਆਪਾਂ ਉਹਦੇ ਲੰਗਰ ਲਗਾਉਣਾ, ਫਿਰ ਸਾਨੂੰ ਟਾਈਮ ਨਹੀਂ ਲੱਗਣਾ। ਲੰਗਰ ਆਪਣੇ ਫਰੂਟ ਦਾ ਲੰਗਰ ਚੱਲਣਾ ਵਾ।
ਜਦੋਂ ਜੋਤਾਂ ਆਊਗੀਆਂ ਉਦੋਂ ਵੀ ਦਿਖਾ ਦੇਵਾਂਗੇ। ਹੁਣ ਇੱਕ ਵਾਰੀ ਤੁਹਾਨੂੰ ਜਾ ਕੇ ਪਹਿਲਾਂ ਡੈਕੋਰੇਸ਼ਨ ਦਿਖਾ ਦਈਏ।
ਇਹਦੀ ਡੈਕੋਰੇਸ਼ਨ ਚੈੱਕ ਕਰਾਉਂਦੇ ਆ ਐਨ ਵਧੀਆ ਤਰੀਕੇ ਨਾਲ ਜਿੱਦਾਂ ਲਾ ਕੇ। ਸੁੰਦਰ ਕੀ ਕਹਿਣਾ ਚਾਹੂੰਗਾ ਡੈਕੋਰੇਸ਼ਨ ਨੂੰ ਦੇਖ ਕੇ?
ਇਹ ਹੱਥ ਕਰਾਤੀ ਆ, ਹੱਥ ਕਰਾਈ ਆ।
ਹੈ ਆ ਭਾਈ ਆ ਸਾਡੇ ਜਿਨ੍ਹਾਂ ਨੇ ਸਾਰੀ ਲਾਈਟਿੰਗ ਦਾ ਕੀਤਾ, ਡੈਕੋਰੇਸ਼ਨ ਦਾ ਕੀਤਾ। ਹਾਂ, ਹੋਰ ਤੁਹਾਡਾ ਗੱਲ ਭਾਈ ਦਾ ਉਹ ਵੀ ਆ, ਆਪਾਂ ਸੋਨਾ ਲਾਵਾਂਗੇ ਇੱਕ ਵਜੇ ਆ ਨਾ ਭਾਈ। ਇਹ ਆਪਣੇ ਕ੍ਰਿਸ਼ਨਾ ਲਾਈਟ ਸਾਊਂਡ ਵਾਲੇ ਆ, ਜਿਨ੍ਹਾਂ ਨੇ ਆਪਣੇ ਮਹੱਲੇ ਵੀ ਲਾਈਟ ਲਾਈ ਸੀ ਹਨਾ, ਉਹਨਾਂ ਨੂੰ ਦੇਖ ਕੇ ਹੀ ਇਹਨਾਂ ਦੀ ਲਾਈਟ ਬੁੱਕ ਹੋਈ ਸੀ।
ਕੱਲ ਜਗਰਾਤਾ ਵੀ ਆ। ਹਾਂ, ਬਹੁਤ ਸੋਹਣੀ ਲਾਈਟ।
ਦੇਖੋ
ਆ ਪੰਡਾਲ ਦੇਖੋ ਕਿੰਨਾ ਆ, ਸਾਹਮਣੇ ਆਪਣੀ ਜੋਤਾਂ ਰੱਖੀਆਂ ਜਾਊਗੀਆਂ।
ਚਲੋ ਜੀ, ਆਪਣਾ ਜਿਹੜੀਆਂ ਆਪਣੀਆਂ ਜੋਤਾਂ ਵਾ ਉਹ ਕੋਲ ਹੀ ਆ ਗਈਆਂ ਵਾ ਚੌਂਕ 'ਚ। ਤੇ ਉਹ ਦੇਖੋ ਆਪਣਾ ਫਰੂਟ ਦਾ ਲੰਗਰ ਜਿਹੜਾ ਇਹ ਹੁਣ ਲੈ ਕੇ ਚੱਲੇ ਆ, ਤੇ ਉੱਥੇ ਰੱਖ ਕੇ ਫਿਰ ਤੁਹਾਡੇ ਨਾਲ ਮਿਲ।
ਤੇ ਹਾਂਜੀ, ਹੁਣ ਆਪਾਂ ਇੱਥੇ ਬਾਹਰ ਫਰੂਟ ਲਈ ਆਏ ਆ, ਸੇਬ ਤੇ ਕੇਲੇ। ਜੋਤਾਂ ਆਉਂਦੀਆਂ ਪਈਆਂ ਕਿੱਥੇ ਕੁ ਰਾਹ ਚ ਆ ਨਾ।
ਚੌਂਕ 'ਚ ਪਹੁੰਚ ਗਈਆਂ ਵਾ ਆਪਣੀਆਂ ਜੋਤਾਂ,
ਚੌਂਕ 'ਚ ਪਹੁੰਚ ਗਈਆਂ ਵਾ ਜੋਤਾਂ ਤੇ ਆਉਂਦੀਆਂ ਵਾ।
ਸਾਰੇ ਆਪਣੇ ਜਿੰਨੇ ਵੀ ਵੱਡੇ ਆ।
ਬਾਕੀ ਆਪਣੀ ਤਿਆਰੀ ਆ ਫੁੱਲ ਫੁੱਲ ਤਿਆਰੀ। ਆਪਾਂ ਤੇ ਆ ਨਵਾਬ, ਨਵਾਬ ਕਹਿੰਦੇ ਲਾਈਕ
ਠੀਕ ਹੈ।
ਲਾਈਕ ਸ਼ੇਅਰ।
ਸ਼ੇਅਰ।
ਪਹਿਲਾਂ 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 ਕਹਿ like, share, subscribe, comment, support ਕਰੋ।
ਲੋ ਵੀ ਬਾਬਿਓ, ਤੇ ਹੁਣ ਆਪਾਂ ਲਾਣ ਲੱਗੇ ਆ ਲੰਗਰ, ਤੇ ਬਾਕੀ ਆਪਣੇ ਆ ਥੱਲੇ ਰੌਣਕ ਲੱਗ ਗਈ ਆ। ਮੰਦਰ ਪੂਰੇ ਤੁਹਾਨੂੰ ਦਿਖਾ ਦਿੰਨੇ ਆ ਬਾਕੀ ਸਾਰੀ। ਤੇ ਉਹ ਆਪਣੇ ਵਰਾਏ ਭਾਈ, ਹੋਰ ਵਰਾਏ ਭਾਈ ਠੀਕ ਆ ਭਾਈ? ਠੀਕ ਆ ਭਾਈ, ਬਹੁਤ ਧੰਨਵਾਦ ਤੁਹਾਡਾ ਭਾਈ।
ਚਾਚੋ
ਲਓ ਜੀ, ਹੁਣ ਆਪਣੇ ਮੰਦਰ ਅੱਗੇ ਰੰਗੋਲੀ ਬਣਾਉਣ ਲੱਗੇ। ਉਹ ਦੇਖੋ, ਤੁਹਾਨੂੰ ਦਿਖਾਣੇ, ਰੰਗੋਲੀ ਬਣਾਉਣ ਲੱਗੇ ਆ। ਮਹਾਮਾਈ ਦੀਆਂ ਜੋਤਾਂ ਦਾ ਕਰਕੇ ਮਤਲਬ ਕਿ ਪੂਰੇ ਸ਼ਹਿਰ 'ਚ ਰੰਗੋਲੀ ਆ ਬਣਾ ਰਹੇ ਆ, ਪੂਰੇ ਸ਼ਹਿਰ ਨੂੰ ਸਜਾ ਰਹੇ ਆ ਨਾ ਵਧੀਆ ਤਰੀਕੇ ਨਾਲ। ਆ ਦੇਖੋ ਆਪਣੇ ਸਾਰੇ ਮਹੱਲੇ ਦੇ ਸਾਰੇ, ਆ ਦੇਖੋ ਜੀ ਰੰਗੋਲੀ ਬਣਾ ਰਹੇ ਕਿੰਨੀ ਸੋਹਣੀ। ਦੇਖੋ ਦੇਖੋ ਹਾਲੇ ਸ਼ੁਰੂ ਹੋਇਆ।
ਭਾਈ ਇੱਕ ਗੱਲ ਹੋਰ ਆ, ਨਾਲ ਆ ਦੇਖੋ ਇਹਨਾਂ ਦੇ ਬੋਡੀਗਾਰਡ ਵੀ ਗਈ। ਕੁਛ ਇਹਨਾਂ ਦੇ ਟੀਮ ਮੈਂਬਰ ਥੱਕ ਚੁੱਕੇ ਆ।
ਜੈਕਾਰਾ ਮਾਂ ਸ਼ੀਤਲਾ ਦੇਵੀ ਜੀ ਦਾ।
ਤੇ ਆਪਣੇ ਯੂਵੀ ਭਰਾ ਦਾ ਜਨਮ ਦਿਨ ਸੀਗਾ, ਜਦ ਤੁਹਾਨੂੰ ਕੱਲ ਦੱਸਿਆ ਸੀਗਾ, ਤੇ ਹੁਣ ਉੱਥੇ ਚੱਲੇ ਆ, ਹੁਣ ਪਾਰਟੀ ਰੱਖੀ ਆ, ਰੋਟੀ ਖਾਣ ਪੀਣ ਕਰਾਂਗੇ।
ਲੋ ਜੀ ਮਿੱਤਰੋ, ਹੁਣ ਆਪਾਂ ਆ ਗਏ ਸੀ ਮੰਦਿਰ ਤੇ ਬਾਕੀ ਤੁਹਾਨੂੰ ਦਿਖਾ ਦਾਂਗੇ ਨਾਲ ਨਾਲ।
ਹਾਂ ਵੀ ਠੀਕ ਹੋ?
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮੰਦਿਰ ਅੰਦਰ ਜਾ ਕੇ, ਤੇ ਬਾਕੀ ਤੁਹਾਨੂੰ ਵਲੋਗ ਨਾਲ ਨਾਲ ਦਿਖਾਈ ਜਾਵਾਂਗੇ। ਤੇ ਬਾਕੀ ਤੁਸੀਂ ਤੇ ਆਹ ਚੈੱਕ ਕਰ ਲਓ ਤੁਸੀਂ। ਇਹ ਦਿਖਾ ਅਸੀਂ ਤਾਂ ਆ ਗਏ ਸੀਗੇ, ਅਸੀਂ ਕਿਹਾ ਵੀ ਚੱਲ ਗੇੜਾ ਗੂੜਾ ਮਾਰ ਆਈਏ, ਤਾਂ ਕਰਕੇ ਫਿਰ ਅਸੀਂ ਗੇੜਾ ਮਾਰਨ ਦਾ ਜੀ ਕਰ ਗਿਆ ਸੀ। ਮੈਂ ਕਿਹਾ ਚਲੋ ਗੇੜਾ ਗੂੜਾ ਲਾ ਹੀ ਲੈਂਦੇ ਆ। ਆਪਾਂ ਕਰਦੇ ਆ ਵਲੋਗ ਨੂੰ ਐਂਡ। ਤੇ ਆਪਾਂ ਹੁਣ ਤੁਸੀਂ ਕੀ ਨਹੀਂ ਕਰਨਾ ਭੁੱਲਣਾ, like, comment, share, subscribe ਕਰਨਾ ਨਹੀਂ ਭੁੱਲਣਾ।
comment, share ਤੇ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ ਤੇ ਆਪਣੀ ਸਪੋਰਟ ਕਰਨੀ।
ਤੇ।
ਤੇ ਕੱਲ ਨੂੰ ਆਪਾਂ ਦਿਖਾਵਾਂਗੇ ਮਹਾਮਾਈ ਦਾ ਭਵਨ, ਜਿਹਦੇ ਵਿੱਚ ਕਿ ਬਾਰਾਂ ਜੋਤਾਂ ਜਿਹੜੀਆਂ ਆਪਣੀਆਂ ਲੱਗੀਆਂ ਪਈਆਂ ਵਾ। ਠੀਕ ਹੈ, ਤੋਂ ਮਿਲਦੇ ਆ ਆਪਾਂ ਕੱਲ।